ਮੈਂ ਮਰ ਜਾਊਂਗਾ ਤੁਹਾਡੇ ਬਿਨਾਂ ਜਮਾਂ ਹੀ।
ਮਰਦਾ ਨਾ ਮਰ।
ਹਾਂ, ਕਿੱਥੇ ਚੱਲੇ ਹੋ?
ਅੱਜ ਤਾਂ ਘਰ ਛੱਡ ਕੇ ਚੱਲੇ ਆ।
ਕਿਉਂ?
ਬਸ ਅਸੀਂ ਨਹੀਂ ਰਹਿਣਾ ਹੁਣ ਇੱਥੇ।
ਕੀ ਗੱਲ ਕੀ ਹੋ ਗਈ ਆ?
ਹਜੇ ਤੂੰ ਗੱਲ ਸਾਨੂੰ ਪੁੱਛਦਾ ਵੀ ਕੀ ਗੱਲ ਹੋਈ ਆ? ਤੈਨੂੰ ਕੁਛ ਨਹੀਂ ਪਤਾ ਵੀ ਕੀ ਗੱਲ ਹੋਈ ਹੈ ਘਰ 'ਚ?
ਤੇ ਮੈਂ ਕੁਛ ਕਿਹਾ ਹੀ ਨਹੀਂ ਤੈਨੂੰ।
ਕਹਿਣਾ ਤੂੰ ਕੀ ਹੈ ਸਾਨੂੰ? ਸਾਨੂੰ ਦਿਸੀ ਜਾਂਦੀ ਤੇਰੀ ਹਾਲਤ।
ਦੇਖ, ਤੂੰ ਪਤਾ ਕੀ ਹੈ, ਤੂੰ ਐਵੇਂ ਮਾੜੀ ਮਾੜੀ ਗੱਲ ਤੇ ਗੁੱਸਾ ਨਾ ਕਰਿਆ ਕਰ। ਛੱਡ ਇਹਨੂੰ, ਐਵੇਂ ਲੈ ਕੇ ਤੁਰ ਫਿਰ ਜਵਾਬ ਨੂੰ। ਐਵੇਂ ਨਾ ਮਾੜੀ ਮਾੜੀ ਗੱਲ ਤੇ ਗੁੱਸਾ ਨਹੀਂ ਕਰੀ ਜਾਂਦਾ। ਰੱਖ ਬੈਗ ਇੱਥੇ ਤੇ ਚੱਲ।
ਪਰੇ ਹੋ।
ਉਹ ਤੂੰ ਕਿਤੇ ਨਹੀਂ ਜਾਣ ਦਿੰਦਾ ਮੈਂ ਤੈਨੂੰ, ਠੀਕ ਹੈ ਨਾ? ਤੁਸੀਂ ਘਰੇ ਰਹੋ। ਆ ਪੁੱਤ, ਤੂੰ ਨੀ ਇਹਦੇ ਨਾਲ ਲਾ ਕੇ ਜਾਣਾਗਾ।
ਨਹੀਂ, ਇਹਨੇ ਮੇਰੇ ਨਾਲ ਹੀ ਜਾਣਾ।
ਪਰ ਗੱਲ ਵੀ ਦੱਸ ਮੈਨੂੰ, ਗੱਲ ਕੀ ਹੋਈ? ਮੇਰੇ ਕੋਲੋਂ ਗਲਤੀ ਕੀ ਹੋ ਗਈ ਆ?
ਗਲਤੀ? ਇੱਕ ਗਲਤੀ ਹੋਈ ਹੈ, ਤੈਨੂੰ ਦੱਸੀ ਅਸੀਂ। ਛੱਤੀ ਸੌ ਤਾਂ ਤੇਰੇ 'ਚ ਗਲਤੀਆਂ।
ਦੇਖ ਮੈਨੂੰ,
ਹੁਣ ਸਾਡੇ ਤੋਂ ਇੰਨਾ ਬਰਦਾਸ਼ਤ ਨਹੀਂ ਹੁੰਦਾ, ਬਹੁਤ ਸਾਲ ਹੋ ਗਏ ਤੈਨੂੰ ਅਸੀਂ ਮੌਕੇ ਦਿੰਦਿਆਂ ਨੂੰ, ਸੁਧਰ ਜਾ, ਸੁਧਰ ਜਾ, ਸੁਧਰ ਜਾ, ਪਰ ਤੂੰ ਨਹੀਂ ਸੁਧਰਿਆ।
ਮੈਂ ਮੈਂ ਨਾ ਸੰਦੀਪ ਸਾਰੇ ਛੱਡ ਦੂੰਗਾ ਮਾੜੇ ਕੰਮ, ਠੀਕ ਹੈ? ਤੂੰ ਥੋੜਾ ਜਿਹਾ ਮੌਕਾ ਮੈਨੂੰ ਦੇ, ਟਾਈਮ, ਤੇ ਮੈਂ ਜਿਹੜੀ ਆ ਦਾਰੂ ਦੂਰੂ ਆ ਨਾ, ਆ ਮੈਂ ਸ- ਬਸ ਹੁਣ ਮੈਂ ਪੀਣੀ ਬੰਦ ਕਰ ਦੂੰਗਾ, ਨਹੀਂ ਪੀਆ ਕਰ।
ਆ ਇੰਨੇ ਸਾਲ ਹੋ ਗਏ, ਹਜੇ ਮੌਕਾ ਹੀ ਨਹੀਂ ਦਿੱਤਾ ਤੈਨੂੰ। ਅੱਜ ਨੇ ਚੱਕਰ ਚੜੀ ਆ, ਉਹਨਾਂ ਚੱਕਰ ਹੀ ਬੰਦ ਆ।
ਆ ਲੈ, ਆ ਵੀ ਡੋਲਦੀ ਆ ਲੈ। ਪਰ ਮੈਂ ਤੁਹਾਨੂੰ ਨਹੀਂ ਜਾਣ ਦਿੰਦਾ ਗਾ, ਮੈਂ ਜਾਣ ਨਹੀਂ ਦੇਣਾ ਗਾ। ਤੂੰ ਤੂੰ ਮੈਂ ਸੁਧਰ, ਮੈਂ ਛੱਡ ਦੂੰਗਾ ਸੰਦੀਪ।
ਤੂੰ ਸੁਧਰਨਾ ਹੀ ਨਹੀਂ ਬਸ। ਨਹੀਂ, ਤੂੰ ਤੇਰਾ ਖਾਸ ਲੱਗਾ, ਅਸੀਂ ਰਹਿਣਾ ਹੀ ਨਹੀਂ ਬਸ।
ਤੂੰ ਤੂੰ ਰਹਿ ਜਾ, ਮੈਂ ਤੈਨੂੰ ਕਹੀ ਜਾਂਦਾ ਤੂੰ।
ਊਹੂੰ, ਛੱਡ ਬਸ। ਹੁਣ ਮੇਰੀ ਗੱਲ ਇੱਕ ਹੋਰ ਸੁਣ ਲੈ, ਸਾਨੂੰ ਜਾਣ ਦੇ, ਨਾ ਸਾਨੂੰ ਮਗਰੋਂ ਫੋਨ, ਨਾ ਸਾਡੇ ਮਗਰ ਆਉਣ ਦੀ ਲੋੜ ਆ। ਆਪਦਾ ਜਿੱਥੇ ਤੂੰ ਮਰਜ਼ੀ ਰਹਿ, ਆਪਦਾ ਖਾ ਪੀ, ਜੋ ਮਰਜ਼ੀ ਕਰ, ਦਿਨੇ ਪੀ, ਰਾਤ ਨੂੰ ਪੀ, ਜੋ ਅੱਗ ਸਵਾ ਜੋ ਤੂੰ ਖਾਣਾ ਨਾ ਉਹੀ ਖਾ, ਕੋਈ ਨਹੀਂ ਤੈਨੂੰ ਰੋਕਦਾ।
ਦੇਖ, ਮੇਰੀ ਗੱਲ ਸੁਣ, ਮੈਂ ਨਸ਼ਾ ਛੱਡੀ ਜਾਣਾ, ਮੈਂ ਘਟਾਈ ਜਾਣਾ ਨਸ਼ੇ ਨੂੰ, ਮੈਂ ਜਮਾਂ ਸਹੀ ਬੰਦਾ ਬਣ ਜਾਊਂਗਾ। ਮੈਨੂੰ ਮੌਕਾ ਦੇ ਦੇ ਇੱਕ ਵਾਰੀ ਹੋਰ, ਮੈਂ ਮਰ ਜਾਊਂਗਾ ਤੁਹਾਡੇ ਬਿਨਾਂ ਜਮਾਂ ਹੀ।
ਮਰਦਾ ਨਾ ਮਰ।
ਤੂੰ ਐ ਕਿਉਂ ਕਰੀ ਜਾਨੀ ਤੂੰ? ਨਾ ਪੁੱਤ, ਮੈਂ ਨਹੀਂ ਆਪਦੇ ਪੁੱਤ ਨੂੰ ਜਾਣ ਦਿੰਦਾ ਤੇਰੇ ਨਾਲ। ਨਹੀਂ ਪੁੱਤ, ਮੈਂ ਨਹੀਂ ਜਾਣ ਦੇਣਾ ਗਾ।
ਨਹੀਂ, ਇਹ ਮੇਰੇ ਨਾਲ ਹੀ ਜਾਊਗਾ।
ਆ ਜਾ, ਆ ਜਾ ਪੁੱਤ। ਨਾ ਨਾ, ਮੈਂ ਨਹੀਂ ਆਪਦੇ ਪੁੱਤ ਨੂੰ ਜਾਣ ਦਿੰਦਾ ਗਾ।
ਇਹਨੂੰ ਤੇਰੇ ਕੋਲੇ ਛੱਡ ਕੇ ਅਸੀਂ ਤੇਰੇ ਵਰਗਾ ਥੋੜੀ ਬਣਾਉਣਾਗਾ।
ਮੈਂ ਨਹੀਂ ਜਾਣ ਦਿੰਦਾ ਗਾ।
ਤੈਨੂੰ ਵੇਖ ਵੇਖ ਕੇ ਤੂੰ ਬੋਤਲਾਂ ਤੂੰ ਲਿਆਉਣਾ, ਉਵੇਂ ਇਹ ਲਿਆਇਆ ਕਰੂਗਾ ਮੁੜ ਕੇ ਚਾਰ ਦਿਨਾਂ ਨੂੰ।
ਉਹ ਮੈਂ ਨਹੀਂ ਲਿਆਉਂਦਾ, ਮੈਂ ਤੈਨੂੰ ਕਹਿਤਾ ਨਹੀਂ ਲਿਆਉਂਦਾ।
ਮੈਂ ਆਪਦੇ ਮੁੰਡੇ ਦੀ ਜ਼ਿੰਦਗੀ ਥੋੜੀ ਖਰਾਬ ਕਰਨੀ ਹੈ।
ਮੈਂ ਛੱਡ ਦੂੰਗਾ ਸਾਰੀ ਦਾਰੂ, ਨਹੀਂ ਪੀਆ ਕਰਨਾ, ਕੋਈ ਨਸ਼ਾ ਵੀ ਨਹੀਂ ਕਰਦਾ ਅੱਜ ਤੋਂ ਬਾਅਦ।
ਤੈਨੂੰ ਮੈਂ ਕਹਿ ਤਾ ਜਦੋਂ
ਸ਼ਾਮ ਨੂੰ ਤੜਕੇ ਤੋਂ ਤੂੰ ਡੱਫੀ ਜਾਂਦਾ, ਮੁੜ ਕੇ ਸ਼ਾਮ ਨੂੰ ਤੇਰੀ ਉੱਤਰ ਜਾਂਦੀ, ਤੂੰ ਤੜਕਾ ਜਵਾਕਾਂ ਤੋਂ ਮੰਗਾਉਣਾ ਮੁੜ ਕੇ।
ਨਹੀਂ ਪੀਂਦਾ ਤਾਂ ਸਹੁੰ ਲੱਗੇ, ਬਸ ਤੇਰੀ ਸਹੁੰ ਲੱਗੇ ਮੈਨੂੰ, ਮੈਂ ਨਹੀਂ ਪੀਂਦਾ ਇਸ ਤੋਂ ਬਾਅਦ।
ਨਹੀਂ, ਲੋੜ ਹੀ ਨਹੀਂ ਸਾਨੂੰ ਤੇਰੀ ਸਹੁੰ ਦੀ।
ਆ ਲੈ ਆਈਦੀ ਆ ਲੈ, ਮੇਰੇ ਪੁੱਤ ਜੋਤ ਦੀ ਸਹੁੰ ਲੱਗੇ, ਮੈਂ ਨਹੀਂ ਦਾਰੂ ਪੀਂਦਾ ਇਸ ਤੋਂ ਬਾਅਦ, ਨਹੀਂ ਪੀਂਦਾ ਮੈਂ ਪੁੱਤ। ਮੈਂ ਜਵਾਕਾਂ ਦੀ ਪੜ੍ਹਾਈ ਖਰਾਬ ਹੁੰਦੀ ਆ।
ਮੁੜ ਕੇ ਜਵਾਕਾਂ ਤੋਂ ਮੰਗਾਉਣਾ ਸ਼ਰਾਬਾਂ ਤੇ ਮੁੜ ਕੇ ਜਵਾਕਾਂ ਦੇ ਉੱਤੇ ਗਲਤ ਅਸਰ ਪੈਂਦਾਗਾ। ਮੈਂ ਆਪਦੇ ਮੁੰਡਿਆਂ ਦੀ ਜ਼ਿੰਦਗੀ ਥੋੜੀ ਖਰਾਬ ਕਰਨੀ ਆ। ਚੱਲ ਪੁੱਤ, ਛੱਡ ਤੂੰ ਵੜਿਆ।
ਉਹ ਯਾਰ ਮੈਂ ਤੈਨੂੰ ਕਹੀ ਜਾਂਦਾ ਫਿਰ।
ਬਸ ਮੈਂ ਤੈਨੂੰ ਕਹਿ ਦਿੱਤਾ, ਨਾ ਤਾਂ ਹੁਣ ਸਾਡੇ ਮਗਰ ਆਈ, ਨਾ ਸਾਨੂੰ ਫੋਨ ਕਰੀ, ਐਵੇਂ ਸਾਨੂੰ ਤੰਗ ਨਾ ਕਰੀ, ਸਾਨੂੰ ਆਪਦੀ ਜ਼ਿੰਦਗੀ ਜੀ ਲੈਣ ਦੇ।
ਵੇਖ ਲਾ, ਮੈਂ ਇਕੱਲਾ ਰਹਿ ਜਾਊਂਗਾ।
ਕੋਈ ਨਹੀਂ, ਰਹਿ ਕੱਲਾ, ਕੋਈ ਨਹੀਂ, ਅਸੀਂ
ਹੈਂ? ਉਹ ਨਾ ਜਾਓ, ਮੈਂ ਤੈਨੂੰ ਕਹੀ ਜਾਂਦਾ।
ਤੂੰ ਜਾ ਪਿੱਛੇ।
ਦੇਖ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਕਰੀ, ਮੈਂ ਨਹੀਂ ਖਾਂਦਾ ਪੀਂਦਾ, ਕੋਈ ਨਸ਼ਾ ਨਹੀਂ ਕਰਦਾਗਾ। ਪੁੱਤ ਤੂੰ ਵੀ ਕਹਿ ਦੇ ਤੇਰੀ ਮੰਮੀ ਨੂੰ, ਪੁੱਤ ਸਮਝਾ ਦੇ ਯਾਰ, ਮੈਂ ਮਰ ਜੂਗਾ ਤੁਹਾਡੇ ਬਿਨਾਂ ਯਾਰ।
ਚੱਲ ਪੁੱਤ, ਛੱਡ।
ਨਾ ਜਾਓ, ਹੱਥ ਬਣਾ ਲਓ।